ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ ਰੰਗੀਲਾ ਰਿਕਾਰਡ ਫੇਸਬੁਕ ਅਤੇ YouTube ਚੈਨਲ ਤੇ ਤੁਹਾਡਾ ਸਵਾਗਤ ਕਰਦਾ ਖੜੇ ਹਾਂ ਜੀ ਜ਼ਿਲ੍ਹਾ ਬਠਿੰਡਾ ਦਾ ਮਸ਼ਹੂਰ ਪਿੰਡ ਪੂਲਾ ਪੂਲੇ ਦੀ ਨਹਿਰ ਦੇ ਕਿਨਾਰੇ ਤੇ ਖੜੇ ਹਾਂ ਜਿੱਥੇ ਠੰਡੀ ਸ਼ਰਦਾਈ ਦੀ ਇਹ ਸਟਾਲ ਦੇਖ ਰਹੇ ਆਂ ਆਪਾਂ ਖਾਲਸਾ ਜੀ ਆਪਣੇ ਨਾਲ ਨੇ ਗੱਲਬਾਤ ਕਰਾਂਗੇ ਠੰਡੀ ਸ਼ਰਦਾਈ ਬਾਰੇ ਕਿ ਗਰਮੀਆਂ ਦਾ ਤੋਹਫਾ ਜਿਹੜਾ ਸ਼ਰਦਾਈ ਇਹ ਕਿਵੇਂ ਤਿਆਰ ਹੁੰਦਾ ਕੀ ਕੀ ਸਮਾਨ ਇਹਦੇ ਵਿੱਚ ਪੈਂਦਾ ਤੇ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਜੀ ਕੀ ਸ਼ੋਭਾ ਨਾਮ ਹੈ ਤੁਹਾਡਾ ਮੇਰਾ ਨਾਮ ਗੁਰਾਖਾਲਸਾ ਜੀ ਖਾਲਸਾ ਜੀ ਸ਼ਰਦਾਈ ਦੀ ਇਥੇ ਸਟਾਲ ਲਾਈ ਹੈ ਕਿੰਨਾ ਦਿਨ ਹੋ ਗਈ ਸਟਾਲ ਲਾਈ ਨੂੰ ਇਹਨੂੰ ਬਬਾਈ ਕਰਮਾ குரு ਤੋਂ ਹੁਣ ਤੇ ਲਾਈ ਹੈ ਅੱਛਾ ਤੇ ਕੀ ਕੁਸ ਇਹਦੇ ਚ ਜਿਹੜਾ ਮਟੀਰੀਅਲ ਆ ਤੁਸੀਂ ਵਰਤਦੇ ਹੋ ਕੀ ਸਮਾਨ ਪੈਂਦਾ ਹੈਗਾ ਥੋੜਾ ਵਿਸਤਾਰ ਨਾਲ ਦੱਸੋਗੇ ਇੱਧਰ ਦੀ ਆ ਕੇ ਸਾਨੂੰ ਹਾਂਜੀ ਬਬਾਈ ਕਿਉਂਕਿ ਦੋਸਤੋ ਆਪਾਂ ਅਕਸਰ ਕੋਲ ਡਰਿੰਕਸ ਵਗੈਰਾ ਪੀਨੇ ਆ ਜੋ ਕਿ ਸਿਹਤ ਲਈ ਹਾਨੀਕਾਰਕ ਹੁੰਦੇ ਆ ਪਰ ਜਿਹੜੀ ਠੰਡੀ ਸ਼ਰਦਾਈ ਹੈ ਉਹ ਉਹਦੇ ਵਿੱਚ ਜਿਹੜਾ ਮਟੀਰੀਅਲ ਪੈਂਦਾ ਸਮਾਨ ਪੈਂਦਾ ਉਹਦੇ ਬਾਰੇ ਅੱਜ ਗੱਲਬਾਤ ਕਰਾਂਗੇ ਆਪਾਂ ਹਾਂਜੀ ਖਾਲਸਾ ਜੀ ਸਭ ਤੋਂ ਪਹਿਲਾਂ ਕਿਹੜੀ ਚੀਜ਼ ਹੈ ਜਿਹੜੀ ਆਪਾਂ ਇਹਦੇ ਵਿੱਚ ਯੂਜ਼ ਕਰਦੇ ਆ ਵਰਤਦੇ ਆ ਸਭ ਤੋਂ ਪਹਿਲਾਂ ਹੋਏ ਬਾਬਾ ਜੀ ਬਦਾਮ ਬਦਾਮ ਮਖਜ ਹੋ ਗਈ ਮਖਜ ਹੋ ਗਈ ਖਸ ਖਸ ਹੋ ਗਈ ਖਸ ਖਸ ਗੁਲਾਬ ਦੇ ਫੁੱਲ ਹੋ ਗਈ ਗੁਲਾਬ ਦੇ ਫੁੱਲ ਲੈਤੀ ਹੋਗੀ ਜੀ ਕਾਲੀ ਮਿਰਚ ਹੋਗੀ ਜੀ ਜੀ ਸੂਰਜਮੁਖੀ ਦੇ ਮਗਜੋਗੇ ਜੀ ਅਰੇ ਸੂਰਜਮੁਖੀ ਦੇ ਹਾਂਜੀ ਮਗਜੇ ਬਬੇ ਸ਼ੱਕਰ ਹੋਗੀ ਜੀ ਸਭ ਤੋਂ ਮਹਿੰਚੇ ਜੇ ਠੰਡੀ ਆਪਣੇ ਸਰੀਰ ਨੂੰ ਠੀਕ ਹੈ ਦੇਸੀ ਖੰਡ ਹੋ ਗਈ ਏ ਦੇਸੀ ਖੰਡ ਗੁਲਕੰਦ ਹੋਗੀ ਬਬੇ ਜੀ ਗੁਲਕੰਦ ਤੇ ਬਬੇ ਇਹ ਚੀਜ਼ਾਂ ਪਾ ਕੇ ਤਿਆਰ ਕਰ ਅੱਛਾ ਤੇ ਇਹ ਸਾਰੀਆਂ ਚੀਜ਼ਾਂ ਦੀ ਮਿਕਦਾਰ ਫਿਰ ਕਿੰਨੀ ਕਿੰਨੀ ਤੁਸੀਂ ਤਿਆਰ ਪਾਉਣੇ ਉਹਦੇ ਤਿਆਰ ਕਰਨ ਵੇਲੇ 100-100 ਗ੍ਰਾਮ ਬਬੇ ਇੱਕ ਅਰੀਜ ਦੇ ਬਾਲ ਅਚ ਜਵਾਰ ਕਿਸ ਤਰ੍ਹਾਂ ਕਰਦੇ ਹਰੀਆਂ ਇਲਾਜੀਆਂ ਹੋ ਗਈਆਂ ਜਿਵੇਂ ਹਾਂਜੀ ਤੇ ਕਾਲੀ ਮਿਰਚ ਹੋ ਗਈ ਹਾਂਜੀ ਇਹ ਹਾਜਮੇ ਲਈ ਚੰਗੀ ਆ ਜੀ ਹਾਜਮੇ ਲਈ ਚੰਗੀ ਆ ਹਾਂਜੀ ਬਾਦਾਮ ਹੈ ਇਹ ਵੀ ਆਪਣੇ ਸਰੀਰ ਨੂੰ ਠੰਡਕ ਦਿੰਦੇ ਆ ਜੀ ਤਾਕਤ ਦਿੰਦੇ ਆ ਠੀਕ ਹੈ ਖਾਸ ਖਾਸ ਹੋ ਗਈ ਇਹ ਤੇ ਆਪਾਂ ਨੂੰ ਮੰਨ ਕੇ ਚੱਲੋ ਜਿਹੜੇ ਆਪਣੇ ਸਰੀਰ ਦੀ ਕਮਜ਼ੋਰੀ ਹੁੰਦੀ ਆ ਕੋਈ ਉਹ ਚੀਜ਼ ਆਪਾਂ ਨੂੰ ਇਲਾਜ ਕਰਦੀ ਆ ਜਿਵੇਂ ਆਪਾਂ ਕਹਿੰਦੇ ਨੇ ਸਰੀਰ ਨੂੰ ਤਾਂ ਪੈਣ ਲੱਗੀ ਉਹ ਚੀਜ਼ ਦਾ ਜ਼ਿਆਦਾਤਰ ਇਲਾਜ ਕਰ ਦਿੰਦੇ ਆ ਉਹ ਉਹਦਾ ਇਲਾਜ ਇਹਦੇ ਨਾਲ ਹੁੰਦਾ ਹੈਗਾ ਇਹਦਾ ਇਲਾਜ ਇਹਦੇ ਨਾਲ ਪੱਕਾ ਹੈ ਗਲਾਬ ਦੇ ਫੁੱਲ ਬਬਈ ਇਹ ਆਪਣੇ ਮਨ ਕੇ ਚੱਲ ਵੀ ਠੰਡੇ ਵੀ ਹੁੰਦੇ ਆਈ ਆਪਾਂ ਕਹਿੰਦੇ ਨੇ ਆ ਕਿ ਬਾਕੀ ਦੇਖ ਨੂੰ ਰੰਗ ਵੀ ਦੇ ਦਿੰਦੇ ਆ ਰੰਗ ਵੀ ਦਿੰਦੇ ਆ ਤਾਂ ਤਸਵੀਰ ਵੀ ਇਹਦੀ ਜਿਹੜੀ ਹੈਗੀ ਆ ਉਹ ਠੰਡੀ ਹੁੰਦੀ ਹੈ ਹਾਂਜੀ ਚੱਕਰ ਹੋ ਗਈ ਹਾਂਜੀ ਬਬਈ ਤੇ ਇਹ ਗੁਲਕੰਦ ਹੋ ਗਈ ਨਾਲ ਸ਼ੱਕਰ ਗੰਡ ਹੋ ਗਈ ਅੱਛਾ ਫਿਰ ਇਹ ਰਗੜਾ ਤਿਆਰ ਕਰਦੇ ਉਹਦਾ ਪੂਰਾ ਹਾਂ ਬਬਈ ਉਹ ਤੇ ਆਪਣਾ ਬੋਰਡ ਤੇ ਲਿਆਸਨ ਲਾਇਆ ਹੋਇਆ ਜੀ ਉੱਥੇ ਅੱਛਾ ਲਾਇਆ ਉੱਥੇ ਜਨ ਕਿ ਸਾਰਾ ਮਟੀਰੀਅਲ ਇੱਕ ਵਾਰ ਚ ਹਾਂਜੀ ਇੱਕ ਵਾਰ ਚ ਕਿੰਨੀ ਤਿਆਰ ਹੋ ਜਾਂਦੀ ਹੈ ਇੱਕ ਕਰੀ ਚੱਧਾ ਕਿਲੋ ਮਾਲ ਕੱਢ ਦਿੰਦੇ ਆ ਅੱਧਾ ਕਿਲੋ ਇਹ ਤੇ ਦੁੱਧ ਕਿੰਨਾ ਪਾਉਣਾ ਹੈ ਜੀ ਦੁੱਧ 2.5 ਲੀਟਰ ਦੁੱਧ ਪੰਦਾ ਜੀ 2.5 ਲੀਟਰ ਦੁੱਧ ਦੇ ਵਿੱਚ ਅੱਧਾ ਅੱਧਾ ਕਿਲੋ ਪਦਾ ਅੱਧਾ ਕਿਲੋ ਦਾ ਮਟੀਰੀਅਲ ਹੈ ਜਿਹੜਾ ਇਹ ਪਾ ਕੇ ਤੁਸੀਂ ਜਿਹੜਾ ਤਿਆਰ ਕਰਦੇ ਹੋ ਹਾਂਜੀ ਤੇ ਕਿੰਨੇ ਟਾਈਮ ਚ ਫਿਰ ਇਹ ਲੱਗ ਜਾਂਦੀ ਹੈ ਜੀ ਬਬੇ ਜੀ 1 ਘੰਟੇ ਡੇਢ ਘੰਟੇ ਚ ਨਿਕਲ ਜਾਂਦੀ ਹੈ ਅਰੇ ਗਲਾਸ ਦਾ ਰੇਟ ਕਿੰਨਾ ਰੱਖਿਆ ਬਾਈ ਇੱਕ 20 ਰੁਪਏ ਜੀ ਇੱਕ 50 ਰੁਪਏ ਲੋ ਦੋਸਤੋ ਬਹੁਤ ਹੀ ਘੱਟ ਰੇਟ ਨੇ ਠੰਡੀ ਸ਼ਰਦਾਈ ਹੈ ਜਿਹੜੀ ਬਾਜ਼ਾਰ ਦੇ ਵਿੱਚ ਆਪਾਂ ਕੋਲ ਡਰਿੰਕ ਪੀਂਦੇ ਆ ਉਹਨਾਂ ਦੀ ਕੋਈ ਸਫਾਈ ਨਹੀਂ ਕੋਈ ਉਹਦੀ ਮਿਕਦਾਰ ਵਧੀਆ ਨਹੀਂ ਤੇ ਉਹਦੇ ਜਿਹੜੇ ਸਾਈਡ ਇਫੈਕਟ ਨੇ ਆਪਣੀ ਸਿਹਤ ਲਈ ਕਿੰਨੇ ਮਾੜੇ ਨੇ ਉਹ ਵੀ ਆਪਾਂ ਨੂੰ ਪਤਾ ਹੈ ਪਰ ਇੱਕ ਦੇਸੀ ਤਰੀਕੇ ਨਾਲ ਵਧੀਆ ਢੰਗ ਨਾਲ ਜਿਹੜੀ ਸਾਫ਼ ਸੁਥਰੇ ਢੰਗ ਨਾਲ ਖਾਲਸਾ ਜੀ ਵੱਲੋਂ ਤਿਆਰ ਕੀਤੀ ਜਾਂਦੀ ਸ਼ਰਦਾਈ ਆ ਪੂਲਾ ਦੇ ਨਹਿਰ ਦੇ ਉੱਪਰ ਖੜੇ ਆ ਤੇ ਠੰਡੀ ਹਵਾ ਦੇ ਬੁੱਲੇ ਆ ਰਹੇ ਨੇ ਤੇ ਨਾਲ ਠੰਡੀ ਸ਼ਰਦਾਈ ਪੀਓ ਤੇ ਦੇਖੋ ਲੋ ਨਜ਼ਾਰੇ ਔਰ ਜਿਹੜਾ ਮੈਂ ਕਹਿੰਨਾ ਖਾਸ ਜੇ ਲਗਾਤਾਰ ਪੀਂਦਾ ਰਹੇ ਮੰਦਾ ਕੋਈ ਸਰੀਰ ਨੂੰ એનર્ਜੀ ਮਿਲੂਗੀ ਮਿਲੂਗੀ ਨਾ એનર્ਜੀ ਫੁੱਲ ਬਟਾ ਫੁੱਲ ਮਿਲੂਗੀ ਬਿਲਕੁਲ ਜਿਵੇਂ ਖਾਲਸਾ ਜੀ ਨੇ ਕਿਹਾ ਕਿ ਠੰਡੀ ਸ਼ਰਦਾਈ ਜੇ ਲਗਾਤਾਰ ਤੁਸੀਂ ਪੀਂਦੇ ਰਹੋਗੇ ਤਾਂ ਤੁਹਾਡੇ ਸਰੀਰ ਨੂੰ એનર્ਜੀ ਦੇਖੋ ਮਿਲਦੀ ਕਿਉਂਕਿ ਡਾਕਟਰ ਦੇ ਜਾਣ ਦੀ ਵੀ ਨਹੀਂ ਲੋੜ ਪੈਣੀ ਅੱਛਾ ਲਗਾਤਾਰ ਪੀਵਾ ਲਓ ਜੀ ਖਾਲਸਾ ਜੀ ਨੇ ਇਹ ਵੀ ਗੱਲ ਕਹਿਤੀ ਕਿ ਜੇ ਇਹ ਪੀਂਦੇ ਰਹੇ ਲਗਾਤਾਰ ਡਾਕਟਰ ਦੇ ਜਾਣ ਦੀ ਜਮਾ ਜ਼ਰੂਰਤ ਹੀ ਨਹੀਂ ਪੈਣੀ ਕਿਤੇ ਜ਼ਰੂਰਤ ਹੀ ਨਹੀਂ ਪੈਣੀ ਤੇ ਲਓ ਖਾਲਸਾ ਜੀ ਫਿਰ ਦੇਖੀ ਆਪਾਂ ਗਲਾਸ ਤਿਆਰ ਕਰੋ ਇੱਕ ਤੇ ਲਓ ਜੀ ਤੁਹਾਨੂੰ ਦਿਖਾਉਣੇ ਆ ਠੰਡੀ ਸ਼ਰਦਾਈ ਦਾ ਗਲਾਸ ਕਿਵੇਂ ਤਿਆਰ ਕਰਦੇ ਨੇ ਖਾਲਸਾ ਜੀ ਤੇ ਬਾਈ ਛੱਡ ਦਿਓ ਲਓ ਬਿਲਕੁਲ ਇਹਦੇ ਵਿੱਚ ਜਿਹੜੀ ਹੈਗਾ ਬਾਬਾ ਜੀ ਬਰਫ਼ ਵੀ ਪਾ ਕੇ ਆਨੋ ਹਾਂਜੀ ਬਾਬਾ ਜੀ ਬਰਫ਼ ਵੀ ਪਾਣ ਸਰ ਮੌਸਮ ਦੇ ਅਨੁਸਾਰ ਜਿਹੜਾ ਇਹਨੂੰ ਠੰਡਾ ਰੱਖਣਾ ਵੀ ਜ਼ਰੂਰੀ ਹੈ ਕਿਉਂਕਿ ਏਰੀਆ ਦਾ ਟੇਸਟ ਬਣਨਾ ਹੈ ਲਓ ਜੀ ਆਹ ਗਲਾਸ ਹੋ ਗਿਆ ਤਿਆਰ ਇਹ ਕਿੰਨੇ ਰੁਪਏ ਦਾ ਜੀ ਇਹ ਵੀਰਤਾਂ ਦਾ ਗਲਾਸ ਹੈ ਲਓ ਜੀ 20 ਰੁਪਏ ਦਾ ਐਡਾ ਵੱਡਾ ਗਲਾਸ ਜਿਹੜਾ ਹੈ ਇਹ ਤਿਆਰ ਹੋ ਕੇ ਸ਼ਰਦਾਈ ਦਾ ਜਿਹੜੇ ਠੰਡੀ ਸ਼ਰਦਾਈ ਦਾ ਇਹ ਤੁਹਾਨੂੰ ਮਿਲਣ ਜਾ ਰਿਹਾ ਪੂਲੇ ਦੀ ਨਹਿਰ ਦੇ ਉੱਪਰ ਬਾਈ ਜਿਹੇ ਇਹ ਸਟਾਲ ਲਗਾਈ ਹੋਈ ਹੈ ਤੇ ਤੁਹਾਨੂੰ ਇੱਕ ਵਾਰੀ ਨਜ਼ਰ ਫੇਰ ਮਰਵਾ ਦਈਏ ਕਿ ਆਹ ਸੇ ਪੂਲੇ ਵਾਲੀ ਨਹਿਰ ਦਾ ਪੁਲ ਤੇ ਨਾਲ ਹੀ ਬਾਈ ਖਾਲਸਾ ਜੀ ਇੱਥੇ ਆਪਣੀ ਸਟਾਲ ਲਾ ਕੇ ਖੜੇ ਨੇ ਔਰ ਨੰਬਰ ਤੁਹਾਡੇ ਡਿਸਪਲੇ ਹੋ ਚੁੱਕਿਆ ਇਸ ਨੰਬਰ ਤੇ ਵੀ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਲੰਗ ਦੇ ਟਾਪ ਦੇ ਜਰੂਰ ਇੱਥੇ ਤੁਸੀਂ ਇੱਕ ਵਾਰੀ ਗੇੜਾ ਜਰੂਰ ਮਾਰਿਓ ਤਾਂ ਕਿ ਇੱਕ ਵਾਰੀ ਟੇਸਟ ਜਰੂਰ ਕਰੋ ਇਸ ਚੀਜ਼ ਦਾ ਤੇ ਟੇਸਟ ਕਰੋਗੇ ਤਾਂ ਵਾਕਈ ਤੁਹਾਨੂੰ ਲਾਜਵਾਬ ਇਹਦਾ ਆਨੰਦ ਆਏਗਾ ਸੋ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ